ਲੋਕਾਂ ਵੱਲੋਂ ਉਹਨਾਂ ਦੇ ਟਰੈਕਟਰਾਂ ਦੀ ਜਿਹੜੀ ਆ ਦੇਣ ਤੋਂ ਲੈ ਕੇ ਵੀ ਜਿਹੜੇ ਸਵਾਲ ਖੜੇ ਕੀਤੇ ਜਾ ਰਹੇ ਨੇ, ਨਾਲ ਉਹਨਾਂ ਦੀ ਸਿਹਤ ਨੂੰ ਲੈ ਕੇ ਵੀ ਵੱਡੇ ਜਿਹੜੇ ਸਵਾਲ ਖੜੇ ਕੀਤੇ ਜਾਂਦੇ। ਤੁਸੀਂ Mankirat Aulakh ਦੀ ਟੀਮ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਆ ਤੁਸੀਂ ਜਿਹੜੇ ਮੁਹੱਈਆ ਕਰਵਾਏ, ਦਾਨ ਕੀਤੇ ਨੇ, ਪਰ ਇਹਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ, ਕਹਿੰਦੇ ਟਰੈਕਟਰ ਦਿੱਤੇ ਕਿੱਥੇ ਨੇ?
ਕੰਟਰੋਵਰਸੀ ਬਾਈ ਜੀ, ਹੁਣ ਹਰੇਕ ਨੇ ਫੇਮ ਲੈਣਾ ਜੀ। ਹੁਣ ਸੇਵਾ ਕਰ ਰਹੇ ਆ, ਸੇਵਾ ਕਰਦੇ ਨੂੰ ਕੋਈ ਕਿਸੇ ਨੂੰ ਫੋਨ ਕਰਕੇ ਕਹਿੰਦਾ ਤੀਆ ਬੰਦਾ ਕਿੱਥੇ ਹੈ, ਕਿਉਂ ਜੀ ਮੈਂ ਗਰਾਊਂਡ ਲੈਵਲ ਤੇ ਜਾ ਕੇ ਕਰਨਾ ਹੁਣ ਮਨਕੀਰਤ ਹੈ ਜੀ, ਉਹ ਵਿਚਾਰਾ ਹਰ ਜਗ੍ਹਾ ਨਹੀਂ ਜਾ ਸਕਦਾ।
ਜੀ। ਪ੍ਰੋਬਲਮ ਆ ਗਈ ਸੀ ਉਹਨਾਂ ਨੂੰ, ਡਿਸਕ ਪ੍ਰੋਬਲਮ ਆ ਗਈ ਸੀਗੀ। ਉਹ ਜਦੋਂ ਰਾਜਵੀਰ ਜਵੰਦੇ ਦੇ ਉੱਥੇ ਗਏ ਨੇ ਤੇ ਉਹਦੇ ਵਿੱਚ ਉਹ ਬੜਾ ਤੁਰਨਾ ਨੂੰ ਬੜਾ ਮੁਸ਼ਕਲ ਸੀਗਾ, ਉਹਨੂੰ ਲੈ ਕੇ ਵੀ ਕੰਟਰੋਵਰਸੀ ਸ਼ੁਰੂ ਹੋ ਗਈ। ਕਹਿੰਦੇ ਉਹਨਾਂ ਨੂੰ ਕਹਿੰਦੇ ਜਿਹੜੇ ਬੜੀ ਕਹਿੰਦੇ ਫੇਮ ਲੈਣ ਲਈ ਕਹਿੰਦੇ ਇੱਥੇ ਆਏ ਨੇ ਜੀ।
ਬਾਈ ਜੀ, ਉਹਨੂੰ ਫੇਮ ਲੈਣ ਦੀ ਲੋੜ ਹੈ ਕੋਈ? ਉਹ ਕੋਈ ਅੱਜ ਦਾ ਕਿਸੇ ਦੇ ਘਰੇ ਹੁਣ ਜਿਵੇਂ ਜਦ ਰਾਜਵੀਰ ਜਵੰਦਾ ਬਾਈ ਹੈ ਨਾ, ਉਹਦੇ ਘਰੇ ਗਏ ਆ, ਉਹਨਾਂ ਦਾ ਪਤਾ ਲੱਗਿਆ, ਇੱਕ ਲੱਗਦਾ ਕਿ ਉੱਠ ਕੇ ਗਿਆ ਬਾਈ ਪ੍ਰੋਬਲਮ ਦੇ ਵਿੱਚ।
ਤਾਂ ਤਕਲੀਫ ਹੋਈ ਤੁਹਾਨੂੰ?
ਹਾਂਜੀ ਬਿਲਕੁਲ, ਉਹ ਤਾਂ ਤੁਰ ਨਹੀਂ ਹੋ ਰਿਹਾ ਸੀ, ਉਹ ਫੜ ਕੇ ਤਾਂ ਲੈ ਕੇ ਗਏ ਉਹਨੂੰ ਡਿਸਕ ਤੋਂ। ਕਿ ਆਪਾਂ ਤਾਂ ਕਿਸੇ ਭਾਬੀ ਨਹੀਂ ਕਿਸੇ ਨੂੰ ਕਹਿੰਦੇ, ਆਪਾਂ ਤਾਂ ਮਾਂ ਹੀ ਕਹਿੰਦੇ, ਛੋਟੀ ਨੂੰ ਆਪਾਂ ਭੈਣ ਕਹਿੰਦੇ।
ਜੀ।
ਉਹ ਤਾਂ ਲੋਕਾਂ ਦਾ ਵਿਸ਼ੇ ਹੈ, ਕੋਈ ਕੂਚ ਚੱਕ ਕੇ ਅੱਜ ਬਣਾ ਦੇ, ਕੱਲ ਬਣਾ ਦੇ, ਇਹ ਲੋਕਾਂ ਦੀ ਸੋਚਣੀ ਆਪਾਂ ਨੇ।
ਪੰਜਾਬ ਦੇ ਵਿੱਚ ਪਿਛਲੇ ਸਮੇਂ ਆਈ ਜਿਹੜੀ ਆ ਤਰਾਸਦੀ ਤੇ ਹੜ੍ਹ ਦੇ ਨਾਲ ਲੋਕਾਂ ਨੂੰ ਜਿਹੜਾ ਕਾਫੀ ਜਿਹੜਾ ਜਨਜੀਵਨ ਪ੍ਰਭਾਵਿਤ ਹੋਇਆ, ਪਰ ਇਸ ਦੇ ਨਾਲ ਬਹੁਤ ਸਾਰੇ ਸਮਾਜ ਸੇਵੀ ਲੋਕਾਂ ਨੇ ਜਿਹੜੇ ਮਦਦ ਲਈ ਵੀ ਅੱਗੇ ਜਿਹੜੇ ਹੱਥ ਵਧਾਏ ਸੀ, ਜਿਹਦੇ ਵਿੱਚ ਗਾਇਕ ਕਲਾਕਾਰ ਜੇ ਕੱਲ੍ਹ ਗੱਲ ਕੀਤੀ Mankirat Aulakh ਦੀ, ਉਹਨਾਂ ਵੱਲੋਂ ਜਿੱਥੇ ਇਹਨਾਂ ਹੜ੍ਹਾਂ ਦੇ ਵਿੱਚ ਜਿਹੜਾ ਘਰ ਘਰ ਜਾ ਕੇ ਲੋਕਾਂ ਦੀ ਜਿਹੜੀ ਮਦਦ ਤਾਂ ਕੀਤੀ ਗਈ, ਉੱਥੇ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਮੁਹੱਈਆ ਕਰਵਾਏ ਗਏ। ਪਰ ਦੂਜੀ ਜਿਹੜਾ ਸਵਾਲ ਇਸ 'ਤੇ ਇਹ ਖੜਾ ਹੋ ਗਿਆ ਕਿ ਲੋਕਾਂ ਵੱਲੋਂ ਉਹਨਾਂ ਦੇ ਟਰੈਕਟਰਾਂ ਦੀ ਜਿਹੜੀ ਆ ਦੇਣ ਤੋਂ ਲੈ ਕੇ ਵੀ ਜਿਹੜੇ ਸਵਾਲ ਖੜੇ ਕੀਤੇ ਜਾ ਰਹੇ ਨੇ, ਨਾਲ ਉਹਨਾਂ ਦੀ ਸਿਹਤ ਨੂੰ ਲੈ ਕੇ ਵੀ ਵੱਡੇ ਜਿਹੜੇ ਸਵਾਲ ਖੜੇ ਕੀਤੇ ਜਾਂਦੇ, ਕਿਉਂਕਿ ਪਿੱਛੇ ਜੇ ਗਾਇਕ ਤੇ ਕਲਾਕਾਰ ਰਾਜਵੀਰ ਜਵੰਦਾ ਦੀ ਜਦੋਂ ਮੌਤ ਹੁੰਦੀ ਆ ਤੇ ਉੱਥੇ ਜਦੋਂ Mankirat Aulakh ਜਾਂਦੇ ਨੇ, ਕਿਉਂਕਿ ਉਹਨਾਂ ਦੀ ਡਿਸਕ ਦੇ ਵਿੱਚ ਪ੍ਰੋਬਲਮ ਸੀ, ਪਰ ਇਸ ਮਾਮਲੇ ਨੂੰ ਲੈ ਕੇ ਕਈ ਲੋਕਾਂ ਨੇ ਸਵਾਲ ਖੜੇ ਕੀਤੇ ਕਿ ਉਹਨਾਂ ਵੱਲੋਂ ਜਿਸ ਤਰ੍ਹਾਂ ਤੁਰਿਆ ਜਾ ਰਿਹਾ ਉਹਦੇ ਉੱਤੇ ਸਿਹਤ ਨੂੰ ਲੈ ਕੇ ਜਿਹੜੇ ਤੰਜ ਕਸੇ ਗਏ ਨੇ। ਸਾਡੇ ਨਾਲ ਗੱਲਬਾਤ ਕਰਦੇ ਹਾਂ Rupa Sohana ਨੇ। ਤੁਸੀਂ Mankirat Aulakh ਦੀ ਟੀਮ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਆ ਤੁਸੀਂ ਜਿਹੜੇ ਮੁਹੱਈਆ ਕਰਵਾਏ, ਦਾਨ ਕੀਤੇ ਨੇ, ਪਰ ਇਹਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ, ਕਹਿੰਦੇ ਟਰੈਕਟਰ ਦਿੱਤੇ ਕਿੱਥੇ ਨੇ, ਟਰੈਕਟਰ ਹੈ ਕਿੱਥੇ? ਕਿਉਂਕਿ ਅੱਜ ਜਿਸ ਤਰ੍ਹਾਂ ਟਰੈਕਟਰਾਂ ਦੀ ਜ਼ਰੂਰਤ ਹੈ, ਕਿਉਂਕਿ ਅੱਜ ਰੇਤਾ ਨਿਕਲ ਰਿਹਾ, ਉੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਤੁਸੀਂ ਟਰੈਕਟਰ ਦਿੱਤੇ ਸੀ ਉਹ ਮੁਹੱਈਆ ਨੇ, ਉੱਥੇ ਕੰਮ ਕਰ ਰਹੇ ਨੇ ਹੁਣ?
ਹਾਂਜੀ ਹਾਂਜੀ, ਜਿਵੇਂ ਤੁਸੀਂ ਕਿਹਾ ਕਿ ਟਰੈਕਟਰਾਂ ਬਾਰੇ, ਪਹਿਲੇ ਜਿਹੜੇ ਟਰੈਕਟਰ ਗਏ ਸੀਗੇ ਅਸੀਂ ਉੱਥੇ ਗਲੋਬਲ ਸਿੱਖ ਵਾਲੇ ਸੀਗੇ, 10 ਟਰੈਕਟਰ ਅਸੀਂ ਉਹਨਾਂ ਨੂੰ ਉੱਥੇ ਡੋਨੇਸ਼ਨ ਜਿਹੜੀ ਕਰਨੀ ਸੀਗੀ ਉਹਨਾਂ ਨੂੰ ਦੇ ਕੇ ਉਹਨਾਂ ਦੇ ਨਾਮ ਤੇ ਬਿੱਲ ਕਟਾਏ ਸੀਗੇ, ਉਹਨਾਂ ਨੂੰ ਦਿੱਤੇ, ਉਹ ਸੇਵਾ ਦੇ ਵਿੱਚ ਲੱਗੇ ਹੋਏ ਨੇ ਗਲੋਬਲ ਸਿੱਖ ਵਾਲੇ। ਉਸ ਤੋਂ ਬਾਅਦ ਅਸੀਂ ਜਿਹੜਾ ਕੈਸ਼ ਦਾ ਨਾਲ ਨਾਲ ਪਿੰਡ ਜਾ ਕੇ ਜਿਹੜਾ ਕਰਨਾ ਉਹ ਵੀ ਅਸੀਂ ਨਾਲ ਨਾਲ ਚੱਲਿਆ ਜੀ ਸਾਡਾ। ਫਿਰ ਅਸੀਂ ਦੁਬਾਰਾ ਗਏ ਸੀਗੇ ਟਰੈਕਟਰ ਲੈ ਕੇ ਫਿਰੋਜ਼ਪੁਰ ਸਾਈਡ ਜੀ, ਉੱਥੇ ਜਿਹੜੇ ਗੁਰੂ ਕੀ ਬਾਗ ਵਾਲੇ ਕਾਰ ਸੇਵਾ ਵਾਲੇ ਸੰਤ ਨੇ ਜੀ ਹਨਾ, ਉਹਨਾਂ ਸੰਤਾਂ ਨੂੰ ਕਿਹਾ ਸੀਗਾ, ਫਿਰ ਉਹਨਾਂ ਸੰਤਾਂ ਨੂੰ ਉੱਥੇ ਬੁਲਾ ਕੇ 10 ਟਰੈਕਟਰ ਉਹਨਾਂ ਨੂੰ ਦਿੱਤੇ। ਤੇ ਫਿਰ ਅਸੀਂ ਉੱਥੇ ਕਾਨਫਰੰਸ 'ਚ ਕਿਹਾ ਸੀਗਾ ਜੀ, ਰਿਪੋਰਟਰ ਨੇ, ਕਿਸੇ ਭਾਈ ਸਾਹਿਬ ਨੇ ਦੱਸਿਆ ਸੀ ਵੀ ਬਾਬਾ ਹਾਕਮ ਸਿੰਘ ਜੀ ਵੀ ਕਿਤੇ ਬੰਨ ਲਾ ਰਹੇ ਆ ਤੇ ਉਹਨਾਂ ਨੂੰ ਵੀ ਟਰੈਕਟਰਾਂ ਦੀ ਲੋੜ ਹੈਗੀ ਆ। ਫਿਰ ਅਸੀਂ ਉੱਥੇ ਕਿਹਾ ਸੀਗਾ, ਬਾਈ ਨੇ ਕਿਹਾ ਸੀ ਮਨਕੀਰਤ ਨੇ ਵੀ 10 ਟਰੈਕਟਰ ਅਸੀਂ ਤੁਹਾਨੂੰ ਦੇਵਾਂਗੇ, ਤੇ ਉਹ ਫਿਰ ਜਾ ਕੇ ਅਸੀਂ ਇੱਥੇ ਸੁਲਤਾਨਪੁਰ ਲੋਧੀ ਉਸ ਦਿਨ 20 ਟਰੈਕਟਰ ਲੈ ਕੇ ਗਏ ਸੀ, ਮਨਕੀਰਤ ਦਾ ਜਨਮ ਦਿਨ ਸੀਗਾ। ਉਸ ਦਿਨ 20 ਟਰੈਕਟਰ ਲੈ ਕੇ ਗਏ ਤਾਂ 10 ਟਰੈਕਟਰ ਉਹ ਹਾਕਮ ਸਿੰਘ ਬਾਬਾ ਜੀ ਜਿਹੜੇ ਕਾਰ ਸੇਵਾ ਵਾਲੇ ਉਹਨਾਂ ਤੇ 10 ਟਰੈਕਟਰ ਉੱਥੇ ਖੜੇ ਨੇ ਵੀ ਜਿਹੜੇ ਅਸੀਂ ਕਿਹਾ ਹੋਇਆ ਵੀ ਜਿਵੇਂ ਪਹਿਲਾਂ ਉਹ ਮੁੰਡੇ ਦਾ ਐਕਸੀਡੈਂਟ ਹੋ ਗਿਆ ਸੀ ਜਿਹੜੇ ਸੇਵਾ ਤੇ ਜਾ ਰਹੇ ਸੀਗੇ, ਤੇ ਉਹਨਾਂ ਦਾ 2 ਟਰੈਕਟਰ ਖਰਾਬ ਹੋ ਗਏ ਸੀਗੇ। ਮਨਕੀਰਤ ਨੇ ਕਿਹਾ ਸੀ ਵੀ ਜੇ ਉਹਨਾਂ ਨੂੰ ਟਰੈਕਟਰ ਨਹੀਂ ਮਿਲੇ ਤਾਂ ਉਹ ਸਾਨੂੰ ਦੱਸੋ। ਅਸੀਂ ਉਹ ਟਰੈਕਟਰ ਉੱਥੇ ਖੜੇ ਕਰੇ ਹੋਏ ਨੇ ਵੀ ਜੇ ਕਿਸੇ ਨੂੰ ਲੋੜ ਹੈ ਸਾਨੂੰ ਦੱਸ ਕੇ ਤੇ ਆਪਣੇ ਪਿੰਡ ਤੋਂ ਸਾਨੂੰ ਪਤਾ ਲੱਗ ਜੂਗਾ ਵੀ ਅਸੀਂ ਉਹ ਟਰੈਕਟਰ ਉਹਨਾਂ ਨੂੰ ਦੇ ਦੂੰਗੇ।
ਮਤਲਬ ਕੰਟਰੋਲ ਕਿਹੜਾ ਬਾਬਿਆਂ ਕੋਲੇ ਹੈ? ਤੇ
ਬਾਬੇ ਆਪਣੇ ਕੋਲ ਵੀ, ਬਾਬੇ ਕੋਲ ਵੀ ਹੈ ਜੀ। ਜੇ ਕਈ ਵਾਰੀ ਅਸੀਂ ਨਾ ਹੋਈਏ ਜੀ, ਅਗਲਾ ਆ ਕੇ ਖੜਿਆ ਹੋਇਆ ਤੇ ਬਾਬੇ ਵੀ ਦੇ ਸਕਦੇ ਆ। ਬਾਬਾ ਜੀ ਉਹਨੇ ਵੀ ਉਹਨਾਂ ਨੂੰ ਵੈਰੀਫਿਕੇਸ਼ਨ ਕਰਕੇ ਉਹਨਾਂ ਟਰੈਕਟਰ ਦੇ ਦੇਣਗੇ।
ਮਤਲਬ ਤੁਸੀਂ ਕਹਿੰਦੇ ਹੋ ਵੀ ਜਿਹੜਾ ਤਰਾਸਦੀ ਆਈ ਆ ਜਾਂ ਮੰਨ ਲਾ ਹੁਣ ਰੇਤਾ ਕੱਢਣਾ ਜਾਂ ਕਿਸੇ ਨੂੰ ਜ਼ਰੂਰਤ ਆ, ਉੱਥੋਂ ਜਾਂ ਤੁਹਾਡੇ ਨਾਲ ਸੰਪਰਕ ਕਰੇ, ਮਤਲਬ ਟਰੈਕਟਰ ਜਿਹੜਾ ਉਹਨੂੰ ਮਤਲਬ ਮੁਹੱਈਆ ਕਰਵਾਇਆ ਜਾਊਗਾ।
ਹਾਂਜੀ, ਇਹ ਆਪਾਂ ਨੇ ਉਹ ਇਕੱਲਾ ਸੇਵਾ ਖਾਤਰ ਨਹੀਂ, ਅਗਲੇ ਨੂੰ ਹੀ ਦੇ ਦੇਣਾ। ਇਹ ਨਹੀਂ ਕੋਈ ਆਪਾਂ ਨੇ ਲੈ ਕੇ ਆਣਾ ਉੱਥੋਂ ਵੀ ਕਈਆਂ ਨੂੰ ਕਰ ਰਹੇ ਆ ਵੀ ਟਰੈਕਟਰ ਵਾਪਸ ਲੈਣ ਦਾ ਕੋਈ ਨਹੀਂ ਜੀ, ਇਹਦਾ ਸੇਵਾ ਜੋ ਹੋ ਗਈ ਉੱਥੇ ਹੀ ਰਹਿਣਾ, ਨਾ ਅਸੀਂ ਵਾਪਸ ਲੈ ਕੇ ਆਣਾ।
ਨਾ ਨਾ, ਸੇਵਾ ਕਹਿਣ ਦਾ ਮਤਲਬ ਮੇਰਾ ਉੱਥੇ ਖੜੇ ਰਹਿਣਗੇ ਜਾਂ ਕਿਸੇ ਕਿਸਾਨ ਨੂੰ ਦਿੱਤੇ ਜਾਣਗੇ ਜਾਂ ਜਿਹੜੇ ਪੀੜਤ ਨੇ ਕਿਸੇ ਉਹਨਾਂ ਨੂੰ ਦਿੱਤੇ ਜਾਣਗੇ, ਜਾਂ ਜਿੱਥੇ ਤੁਸੀਂ ਕਿ ਸੰਸਥਾ ਕੋਲੇ ਜਾਂ ਜਿਸ ਕੋਲੇ ਖੜੇ ਕੀਤੇ ਨੇ ਉੱਥੇ ਜਿਹੜਾ ਮੁਹੱਈਆ ਹੋਣਗੇ।
ਜਿਹੜੇ ਸੰਸਥਾ ਨੂੰ ਦਿੱਤੇ ਜੀ ਉਹ ਸੰਸਥਾ ਨੂੰ ਦੇਤੇ, ਜਿਹੜੇ ਬਾਬਾ ਜੀ ਉਹਨੇ ਕਾਰ ਸੇਵਾ ਕਰ ਰਹੇ ਉਹ ਉਹਨਾਂ ਨੂੰ ਦੇਤੇ, ਜਿਹੜੇ ਹੁਣ ਜਿਵੇਂ ਕਿ ਸਾਡੇ ਕੋਲ ਕੋਈ ਉੱਥੇ ਚੱਲ ਕੇ ਆਉਂਦਾ ਜੀ ਉਹ ਉਹਨਾਂ ਨੂੰ ਪੱਕੇ ਤੌਰ ਤੇ ਦੇਣਾ ਜੀ।
ਕਿੰਨੇ ਟਰੈਕਟਰ ਨੇ ਟੋਟਲ ਇਹ ਤੁਹਾਡੇ?
100 ਟਰੈਕਟਰ ਹੈ ਜੀ, ਹੁਣ 20 ਲੈ ਕੇ ਸਾਡੇ, ਮੈਂ ਕਹਿੰਦਾ 45 46 ਦੇ ਟਰੈਕਟਰ ਚਲੇ ਗਏ, ਹੁਣ ਫੇਰ ਜਾਣਾ ਅਸੀਂ ਤਿੰਨੋਂ ਭਰਾ ਫੇਰ ਜਾ ਰਹੇ ਆ, ਫੇਰ ਅਸੀਂ ਕਰਕੇ ਨਾ ਸਾਰੇ, ਕਿਉਂ ਮਨਕੀਰਤ ਸਾਰਾ ਬਾਈ ਉਹੀ ਦੇਖਦਾ ਫਰੰਟ ਲਾਈਨ ਤੇ, ਅਸੀਂ ਤਾਂ ਨਾਲ ਤੁਰੇ ਹੋਏ ਨਾਲ ਕਰੀ ਜਾਂਦੇ ਜਿੱਕੜਾ ਕਹਿੰਦਾ।
ਅੱਛਾ, ਪਰ ਸਵਾਲ ਕਿਉਂ ਕੰਟਰੋਵਰਸੀ ਕਿਉਂ, ਸਵਾਲ ਕਿਉਂ ਕੀਤੇ ਜਾ ਰਹੇ ਨੇ?
ਕੰਟਰੋਵਰਸੀ ਬਾਈ ਜੀ ਹੁਣ ਹਰੇਕ ਨੇ ਫੇਮ ਲੈਣਾ ਜੀ। ਹੁਣ ਸੇਵਾ ਕਰ ਰਹੇ ਆ, ਸੇਵਾ ਕਰਦੇ ਨੂੰ ਕੋਈ ਕਿਸੇ ਨੂੰ ਫੋਨ ਕਰਕੇ ਕਹਿੰਦਾ ਤੀਆ ਬੰਦਾ ਕਿੱਥੇ ਹੈ, ਕਿਉਂ ਜੀ ਮੈਂ ਗਰਾਊਂਡ ਲੈਵਲ ਤੇ ਜਾ ਕੇ ਕਰਨਾ ਹੁਣ ਮਨਕੀਰਤ ਹੈ ਜੀ, ਉਹ ਵਿਚਾਰਾ ਹਰ ਜਗ੍ਹਾ ਨਹੀਂ ਜਾ ਸਕਦਾ, ਹੁਣ ਤਾਂ ਲੈ ਉਹ ਬਿਜ਼ਨਸਮੈਨ ਹੈ ਵਿਚਾਰਾ, ਇੱਥੇ ਬਿਜ਼ਨਸ ਵੀ ਕਰਦੇ, ਪਰ ਮੈਂ ਜਾ ਕੇ ਜਿਵੇਂ ਫਿਰੋਜ਼ਪੁਰ ਸਾਰੇ ਪਿੰਡਾਂ ਦੇ ਵਿੱਚ ਘੁੰਮ ਲੈਂਦਾ ਬਾਈ ਜੀ।
ਜੀ।
ਮੇਰੇ ਨਾਲ ਰੂਬਲ ਉਹਨੇ ਹੁੰਦੇ ਆ, ਜੋਤ ਹੁੰਦਾ ਹੈ, ਸਾਰੇ ਬਾਬਾ ਜੀ ਉਹਨੇ, ਹਰਦੀਪ ਸਿੰਘ, ਅਸੀਂ ਇਕੱਲੇ ਇਕੱਲੇ ਜਾ ਕੇ ਘਰ 'ਚ ਪਤਾ ਕਰ ਲਏ ਵੀ ਕਿੱਥੇ ਵਾਕਈ ਕੀ ਕੀ ਲੋੜ ਹੈ।
ਪਰ ਪਰਮਾਤਮਾ ਕਰੇ ਉਹਨਾਂ ਦੀ ਸਿਹਤ ਜਿਹੜੀ ਲੰਬੀ ਹੋਵੇ। ਪਰ ਜਿਸ ਤਰ੍ਹਾਂ ਪਿੱਛੇ ਜੇ ਉਹਨਾਂ ਦੀ ਮਤਲਬ ਕੁਛ ਪ੍ਰੋਬਲਮ ਆ ਗਈ ਸੀ, ਉਹਨਾਂ ਨੂੰ ਡਿਸਕ ਪ੍ਰੋਬਲਮ ਆ ਗਈ ਸੀਗੀ, ਉਹ ਜਦੋਂ ਰਾਜਵੀਰ ਜਵੰਦੇ ਦੇ ਉੱਥੇ ਗਏ ਨੇ ਤੇ ਉਹਦੇ ਵਿੱਚ ਉਹ ਬੜਾ ਤੁਰਨਾ ਨੂੰ ਬੜਾ ਮੁਸ਼ਕਲ ਸੀਗਾ, ਉਹਨੂੰ ਲੈ ਕੇ ਵੀ ਕੰਟਰੀ ਸ਼ੁਰੂ ਹੋ ਗਈ, ਕਹਿੰਦੇ ਉਹਨਾਂ ਨੂੰ ਕਹਿੰਦੇ ਜਿਹੜੇ ਬੜੀ ਕਹਿੰਦੇ ਫੇਮ ਲੈਣ ਲਈ ਕਹਿੰਦੇ ਇੱਥੇ ਆਏ ਨੇ ਜੀ। ਇਹ ਤੁਹਾਨੂੰ ਤੁਹਾਡੇ ਤੱਕ ਪਹੁੰਚੀ ਗੱਲ ਇਹ?
ਹਾਂਜੀ ਬਾਈ ਜੀ, ਉਹਨੂੰ ਫੇਮ ਲੈਣ ਦੀ ਲੋੜ ਹੈ ਕੋਈ, ਉਹ ਕੋਈ ਅੱਜ ਦਾ ਉਹਦਾ ਨਾਮ ਕੈਨੇਡਾ ਤੱਕ ਪਤਾ ਨਹੀਂ ਕਿੱਥੇ ਕਿੱਥੇ ਉਹਦੇ ਸ਼ੋਅ ਲੱਗਦੇ ਆ। ਇਹ ਤਾਂ ਉਹੀ ਧੱਕੇ ਦੇ ਕਹਿਣਾ, ਹੁਣ ਜਿਹਦੇ ਬੀਤਦੀ ਉਹ ਜਾਣਦਾ। ਹੁਣ ਜਿਵੇਂ ਉਹਨੂੰ ਤੁਰਨਾ ਪਿਆ, ਉਹਨੂੰ ਮੁਸੀਬਤ 'ਚ ਕਿਸੇ ਖਬਰ ਲੈਣ ਘਰ ਦੇ ਦਰਦ ਆਪਣਾ ਜ਼ਾਹਰ ਕਰਨ ਗਿਆ ਤੇ ਉਹਦੇ ਕੰਟਰੋਵਰਸੀ ਚੱਕਣੀ ਚੱਕੀ ਜਾਣ ਦੋ, ਉਹ ਤਾਂ ਅਗਲਾ ਸੇਵਾ ਕਰਦਾ। ਤੇ ਨਾਲ ਕਿਸੇ ਦੇ ਘਰੇ ਹੁਣ ਜਿਵੇਂ ਜਦ ਰਾਜਵੀਰ ਜਵੰਦਾ ਬਾਈ ਹੈ ਨਾ, ਉਹਦੇ ਘਰੇ ਗਏ, ਉਹਨਾਂ ਦਾ ਪਤਾ ਲੱਗਿਆ, ਇੱਕ ਲੱਖ ਤੱਕ ਉੱਠ ਕੇ ਗਿਆ ਬਾਈ ਪ੍ਰੋਬਲਮ ਦੇ ਵਿੱਚ।
ਤਾਂ ਤਕਲੀਫ ਹੋਈ ਤੁਹਾਨੂੰ?
ਹਾਂਜੀ ਬਿਲਕੁਲ, ਉਹ ਤਾਂ ਤੁਰ ਨਹੀਂ ਹੋ ਰਿਹਾ ਸੀ, ਉਹ ਫੜ ਕੇ ਤਾਂ ਲੈ ਕੇ ਗਏ ਉਹਨੂੰ ਡਿਸਕ ਤੋਂ।
ਪਰ ਜਦੋਂ ਇਸ ਤਰ੍ਹਾਂ ਦੇ ਸਵਾਲ ਹੁੰਦੇ ਨੇ, ਮਨ ਨੂੰ ਠੇਸ ਜ਼ਰੂਰ ਪਹੁੰਚਦੀ ਹੈ ਤੁਹਾਡੇ?
ਬਈ ਠੇਸ ਤਾਂ ਪਾਉਂਦੀ ਆ, ਹੁਣ ਬੜੇ ਲੋਕ ਕਮੈਂਟ ਕਰਦੇ ਆ। ਹੁਣ ਤੁਸੀਂ ਦੇਖਿਆ ਹੁਣੇ ਭੈਣ ਇੱਕ ਅੰਬਾਲੇ ਤੋਂ ਆਈ ਹੋਈ ਸੀਗੀ, ਉਹਦਾ ਕੇਸ ਚੱਲਦਾ ਉਹਦਾ ਹਸਬੈਂਡ ਨਾਲ, ਕਿ ਉਹਦਾ ਹਸਬੈਂਡ ਚੰਗੇ ਘਰ ਤੋਂ, ਵਿਚਾਰੀ ਉਹਦੇ ਮਾਪੇ ਨਹੀਂ ਰਹੇ, ਉਹ ਕਹਿੰਦੇ ਵੀ ਮੈਨੂੰ ਵਕੀਲ ਮੁਹੱਈਆ ਕਰਾਓ, ਹਨਾ ਜੀ। ਉਹਨੂੰ ਹੁਣ ਵਿਚਾਰੀ ਨੂੰ ਵਕੀਲ ਕਰਕੇ ਦੇਣੇ ਆ। ਹੁਣ ਉਹਦੇ ਵਿੱਚ ਵੀ ਲੋਕਾਂ ਨੇ ਕੱਲ੍ਹ ਨੂੰ ਇਹ ਚੱਕ ਲੈਣ ਵੀ ਇੱਕ ਜਨਾਨੀ ਆ, ਉਹਦਾ ਹੁਣ ਵਿਚਾਰੀ ਦੇ ਹੁਣੇ ਮੈਸੇਜ ਮੇਰੇ ਕੋਲ ਫੋਨ ਕਰਕੇ ਕਰਕੇ ਗਈ ਹੈ, ਮੈਂ ਘਰੇ ਨਹੀਂ ਸੀ। ਹੁਣ ਆਪਾਂ ਤਿੰਨ ਚਾਰ ਕੇਸ ਤਾਂ ਇੱਥੇ ਵੀ ਆਪਣੇ ਮੋਹਾਲੀ ਦੇ ਵਿੱਚ ਕਰ ਰਹੇ ਹਾਂ। ਕਿਸੇ ਦੇ ਹੁਣ ਧੀ ਭੈਣ ਦੇ ਨਹੀਂ ਪਿੱਛੇ ਕੋਈ, ਉਹਨੂੰ ਕੋਈ ਕਿਸੇ ਤਰ੍ਹਾਂ ਲਾ ਲਓ, ਸਾਨੂੰ ਤਾਂ ਕੋਈ ਉਹ ਨਹੀਂ, ਅਸੀਂ ਸੇਵਾ ਕਰਨੀ ਹੈ ਬਾਈ। ਸੇਵਾ ਦੇ ਵਿੱਚ ਦੇਖੋ ਲੋਕਾਂ ਨੇ ਕਮੈਂਟ ਕਰਨੇ, ਉਹਨਾਂ ਕਰਨ ਦੋ, ਉਹਨਾਂ ਕੰਮ ਹੈ, ਵਿਹਲੇ ਬੈਠੇ ਆ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਆ ਬਈ ਜਿਹੜੀ ਜਿੱਥੇ ਜਿਹੜੀ ਹੜ੍ਹ ਆਏ ਨੇ ਉੱਥੇ ਤੁਸੀਂ ਲੱਗੇ ਹੀ ਹੋਏ ਹੋ।
ਹਾਂਜੀ।
ਉਸ ਤੋਂ ਬਿਨਾਂ ਵੀ ਜੇਕਰ ਤੁਹਾਡੇ ਕੋਲ ਕੋਈ ਪੀੜਤ ਆਉਂਦਾ, ਮਤਲਬ ਕਿਸੇ ਦੇ ਕੋਈ ਵਿਆਹ ਨਹੀਂ ਹੁੰਦਾ ਕੁੜੀਆਂ ਦਾ, ਉਹ ਮਤਲਬ ਤੁਹਾਡੇ ਨਾਲ ਸੰਪਰਕ ਕਰੇ, ਮਦਦ ਕਰੇਂਗੇ ਉਹਨਾਂ ਦੀ ਤੁਸੀਂ?
ਬਿਲਕੁਲ ਜੀ, ਹੁਣ ਅਸੀਂ ਇਹ ਫਰਵਰੀ ਦੇ ਵਿੱਚ ਸਾਡਾ ਉਪਰਾਲਾ ਚੱਲ ਰਿਹਾ ਜੀ, ਹੁਣ ਸਾਰੇ ਅਸੀਂ ਕਰਨਾ ਉਹ ਕਰਕੇ ਨਾ, ਉਹ ਵਿਆਹਾਂ ਦਾ ਵੀ ਚੱਲਣਾ ਜੀ, ਤੇ ਮਦਦ ਦੇ ਨਾਲ ਜਿਵੇਂ ਕੋਈ ਹੁਣ ਧੀ ਭੈਣ ਕਿਸੇ ਦੀ ਆ ਜਾਂਦੀ ਹੈ ਬਈ ਹਨਾ, ਉਹਦੇ ਕਿਸੇ ਨੇ ਕਿਸੇ ਨਾਲ ਰੂਪ ਦੇਣਾ, ਪਰ ਮੇਰੇ ਤਾਂ ਭੈਣਾਂ ਵਰਗੀਆਂ ਹੁੰਦੀਆਂ, ਕਿ ਆਪਾਂ ਤਾਂ ਕਿਸੇ ਭਾਬੀ ਨਹੀਂ ਕਿਸੇ ਨੂੰ ਕਹਿੰਦੇ, ਆਪਾਂ ਤਾਂ ਮਾਂ ਹੀ ਕਹਿੰਦੇ, ਛੋਟੀ ਨੂੰ ਆਪਾਂ ਭੈਣ ਕਹਿੰਦੇ।
ਜੀ।
ਉਹ ਤਾਂ ਲੋਕਾਂ ਦਾ ਵਿਸ਼ੇ ਹੈ, ਕੋਈ ਕੂਚ ਚੱਕ ਕੇ ਅੱਜ ਬਣਾ ਦੇ, ਕੱਲ ਬਣਾ ਦੇ, ਇਹ ਲੋਕਾਂ ਦੀ ਸੋਚਣੀ ਆਪਾਂ ਨੇ।
ਠੀਕ ਆ, ਬਿਲਕੁਲ Rupa Sohana ਜੀ ਸਪਸ਼ਟ ਤੌਰ ਤੇ ਕਹਿੰਦੇ ਸਾਨੂੰ ਇਹਨਾਂ ਕੰਟਰੋਵਰਸੀ ਦੇ ਵਿੱਚ ਨਹੀਂ ਅਸੀਂ ਕਹਿੰਦੇ ਪੈਂਦੇ, ਨਾ ਸਾਨੂੰ ਜਿਹੜਾ ਇਹਨਾਂ ਗੱਲਾਂ ਦੀ ਜਿਹੜੇ ਜਵਾਬ ਦੇਣ ਦੀ ਲੋੜ ਆ, ਪਰ ਕਹਿੰਦੇ ਸਾਨੂੰ ਮਨ ਨੂੰ ਜ਼ਰੂਰ ਠੇਸ ਪਹੁੰਚਦੀ ਆ ਜਦੋਂ ਅਸੀਂ ਇਸ ਤਰ੍ਹਾਂ ਦੀ ਸੇਵਾ ਕਰਦੇ ਹਾਂ ਤਾਂ ਉਸ ਤੇ ਸਵਾਲ ਖੜ੍ਹੇ ਹੋਣੇ ਸੁਭਾਵਿਕ ਨੇ, ਕਿਉਂਕਿ ਸਾਡਾ ਕੰਮ ਆ ਨਿਰਪੱਖ ਸੇਵਾ ਕਰਨਾ। ਕਿਉਂਕਿ ਅਸੀਂ ਤਾਂ ਕਹਿੰਦੇ ਟਰੈਕਟਰ ਮੁਹੱਈਆ ਕਰਵਾਏ ਨੇ, ਟਰੈਕਟਰ ਹੁਣ ਜਿਹੜੇ ਲੋੜਵੰਦ ਨੇ ਉਹਨਾਂ ਕੋਲ ਪਹੁੰਚ ਵੀ ਰਹੇ ਨੇ। ਤੇ ਦੂਜੇ ਪਾਸੇ ਕਹਿੰਦੇ ਜੇਕਰ ਕੋਈ ਸਾਡੇ ਘਰ ਪੀੜਤ ਵੀ ਆਉਂਦਾ ਜਾਂ ਕਿਸੇ ਦੇ ਕੋਈ ਲੜਕੀ ਦਾ ਵਿਆਹ ਨਹੀਂ ਹੁੰਦਾ, ਅਸੀਂ ਉਹਦੇ ਲਈ ਵੀ ਕੋਸ਼ਿਸ਼ਾਂ ਕਰ ਰਹੇ ਹਾਂ ਕਿ ਉਹਨਾਂ ਦੀ ਵੀ ਜਿਹੜੀ ਜਿੰਨੀ ਵੀ ਹੋ ਸਕੇ ਮਦਦ ਕਰੀਏ। ਪਰ ਕਹਿੰਦੇ ਅਸੀਂ ਜੇਕਰ ਸਾਡੇ ਤੇ ਇਸ ਤਰ੍ਹਾਂ ਸਵਾਲ ਖੜ੍ਹੇ ਕਰਦੇ ਨੇ, ਅਸੀਂ ਕਿਸੇ ਨੂੰ ਜਿਹੜਾ ਜਵਾਬ ਨਹੀਂ ਦੇਵਾਂਗੇ, ਕਿਉਂਕਿ ਬਹੁਤ ਸਾਰੇ ਜਿਹੜੇ ਸੋਸ਼ਲ ਮੀਡੀਆ ਤੇ ਜਿਹੜਾ ਵੀਡੀਓ ਪਾ ਕੇ ਕਮੈਂਟ ਕਰੇ ਜਾ ਰਹੇ Mankirat Aulakh ਦੀ ਸਿਹਤ ਨੂੰ ਲੈ ਕੇ, ਜਿਹਤੇ ਲੈ ਕੇ ਇਹਨਾਂ ਦੇ ਮਨ ਨੂੰ ਜਿਹੜੀ ਠੇਸ ਜ਼ਰੂਰ ਪਹੁੰਚੀ ਆ। ਉਹ ਕਹਿੰਦੇ ਪਰ ਸਾਨੂੰ ਬਾਈ ਨੇ ਇਹ ਕਿਹਾ ਕਿ ਸਾਨੂੰ ਕਿਸੇ ਦੇ ਜਿਹੜੇ ਆ ਇਹਨਾਂ ਗੱਲਾਂ ਦਾ ਜਵਾਬ ਦੇਣ ਦੀ ਲੋੜ ਨਹੀਂ, ਪਰ ਖੁਦ ਇਹ ਕਹਿੰਦੇ ਨੇ ਕਿ ਅਸੀਂ ਜ਼ਰੂਰ ਦੱਸਣਾ ਚਾਹੁੰਦੇ ਤੇ ਵੀ ਅਸੀਂ ਕਰ ਕੀ ਰਹੇ ਹਾਂ, ਤੇ ਜਿਹੜੇ ਸਾਡੇ ਟਰੈਕਟਰਾਂ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ ਉਹ ਅਸੀਂ ਦੱਸਣਾ ਜ਼ਰੂਰ ਚਾਹੁੰਦੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡੀ ਟੀਮ ਵੱਲੋਂ ਕਿਸ ਤਰ੍ਹਾਂ ਜਿਹੜਾ ਲੋਕਾਂ ਦੀ ਮਦਦ ਕੀਤੀ ਜਾ ਰਹੀ ਆ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, daily post punjabi.